ਦੇਖੋ, ਅੱਜ ਅਸੀਂ ਪੰਜ ਜਥੇਬੰਦੀਆਂ ਨੇ ਪਹਿਲਾਂ ਮੀਟਿੰਗ ਕੀਤੀ ਸੀ, ਬਾਅਦ ਵਿੱਚ ਪ੍ਰੈਸ ਨਾਲ ਵਾਰਤਾ ਕੀਤੀ ਸੀਗੀ, ਕਿਉਂਕਿ ਜਿਹੜਾ ਸੋਧ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਸਰਕਾਰ ਆ ਰਹੀ ਆ,
ਹੁਣ ਫਿਰ ਉਹਨੇ ਤਿੰਨ ਸੌ ਦਾ ਤਿੰਨ ਮਹੀਨੇ ਦਾ ਕਰਤਾ, ਅੱਜ ਕਿੰਨਾ ਹੋ ਗਿਆ? ਹਜ਼ਾਰ ਰੁਪਏ ਦਾ ਹੋ ਗਿਆ। ਐਦਾਂ ਹੀ ਸਾਡੇ ਪਬਲਿਕ ਦੇ ਨਾਲ ਬਿਜਲੀ ਦਾ ਵੀ ਇਹੀ ਹਾਲ ਹੋਣਾ,
ਪ੍ਰਾਈਵੇਟ ਪਲੇਅਰ ਜਾਂ ਅਮੀਰ ਬੰਦੇ ਆਉਂਦੇ ਆ, ਉਹ ਸਭ ਤੋਂ ਪਹਿਲਾਂ ਆਪਦਾ ਮੁਨਾਫਾ ਦੇਖਦੇ ਆ। ਉਹਨਾਂ ਨੂੰ ਲੋਕਾਂ ਨਾਲ ਕੋਈ ਮਤਲਬ ਨਹੀਂਗਾ, ਉਹਨਾਂ ਨੇ ਤਾਂ ਇਹ ਦੇਖਣਾ ਵੀ ਅਸੀਂ ਕਿਸ ਤਰ੍ਹਾਂ ਵੱਧ ਤੋਂ ਵੱਧ ਮੁਨਾਫਾ ਜੇਬ ਆਪਦੀ ਕਿਸ ਤਰ੍ਹਾਂ ਭਰ ਸਕਦੇ ਹਾਂ।
ਕਿਉਂਕਿ ਇੱਕ ਦਿਨ ਦਾ ਉਹਨਾਂ ਨੇ ਕੀ ਪਤਾ ਕਿਹੜੇ ਵੇਲੇ ਕਲਿੱਕ ਕਰ ਲੈਣਾ ਵੀ ਅੱਜ ਪੰਜ ਹਜ਼ਾਰ ਰੁਪਏ ਤੁਹਾਡਾ ਕੱਟਿਆ ਗਿਆ, ਅੱਜ ਦੋ ਹਜ਼ਾਰ ਰੁਪਏ ਕੱਟਿਆ ਗਿਆ। ਉਹਨਾਂ ਤੋਂ ਉੱਥੋਂ ਬੈਠੇ ਹੀ ਕਰਨਾ ਨਾ ਕੰਪਿਊਟਰ ਤੋਂ।
ਬਿਲਕੁਲ, ਸਾਡੀ ਲੜਾਈ ਜਿਹੜੀ ਆ ਇਹ ਸਮੂਹ ਲੋਕਾਂ ਵਾਸਤੇ ਆ, ਕਿਉਂਕਿ ਜਿੰਨੇ ਵੀ ਬਿਜਲੀ ਦੇ ਖਪਤਕਾਰ ਆ, ਅਸੀਂ ਤਾਂ ਉਹਨਾਂ ਦੀ ਲੜਾਈ ਲੜ ਰਹੇ ਹਾਂ, ਨਾ ਕਿ ਇਕੱਲੇ ਕਿਸਾਨਾਂ ਦੀ, ਕਿਉਂਕਿ ਇਕੱਲੇ ਕਿਸਾਨਾਂ ਵਾਲਾ ਮਸਲਾ ਹੀ ਨਹੀਂ ਇਹ।
ਪੰਜਾਬ ਵਾਸੀਆਂ ਨੂੰ ਇਹ ਕਹਿਣਾ ਵੀ ਜਿਹੜੀ ਸਤਾਰਾਂ ਤਰੀਕ ਨੂੰ ਧਰਨੇ ਦੇ ਵਿੱਚ ਸਾਰੇ ਜਾਣੇ ਹਰ ਜਗ੍ਹਾ ਤੇ ਪਹੁੰਚ ਕੇ ਉਹਦੀ ਆਪਣੀ ਸਹੂਲਤ ਕਰਨ।
ਹੁਣ ਇਹਨਾਂ ਨੇ ਚਾਲੀ ਸੱਠ ਪਰਸੈਂਟ ਦੀ ਅਨੁਪਾਤ ਨਾਲ ਕੀਤਾ ਵੀ ਸੱਠ ਪਰਸੈਂਟ ਜਿਹੜੇ ਮੀਟਰ ਸਮਾਰਟ ਮੀਟਰ ਆ ਉਹ ਸਰਕਾਰ ਲਾ ਕੇ ਦਊਗੀ, ਤੇ ਇਹਦਾ ਮਤਲਬ ਕੀ ਆ, ਜੋ ਵੀ ਮਾੜਾ ਮੋਟਾ ਕੋਈ ਵਿਰੋਧ ਕਰੂਗਾ ਉਹਨੂੰ ਕਾਨੂੰਨ ਦਾ ਡੰਡਾ ਵਿਖਾ ਕੇ ਉਹਦੇ ਤੇ ਜ਼ਬਰ ਦਾ ਸਹਾਰਾ ਲਾ ਕੇ ਲੈ ਕੇ ਉਹ ਮੀਟਰ ਥੋਪੇ ਜਾਣਗੇ। ਦੂਸਰੀ ਗੱਲ ਇਹ ਆ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕੱਲਾ ਜਿਹੜਾ ਇਹ ਘੋਲ ਆ ਇਹ ਐਡਾ ਵੱਡਾ ਵਾ, ਇਹ ਪੰਜ ਜਥੇਬੰਦੀਆਂ ਤੱਕ ਸੀਮਿਤ ਨਾ ਰਵੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵੜ। ਦੱਸ ਦਈਏ ਕਿ Ludhiana ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਜਥੇਬੰਦੀਆਂ ਵੱਲੋਂ ਪੰਜ ਜਥੇਬੰਦੀਆਂ ਅੱਜ Ludhiana ਦੇ ਵਿੱਚ ਇਕੱਠੀਆਂ ਹੋਈਆਂ ਨੇ, ਗੱਲਬਾਤ ਕਰ ਲੈਣੇ, ਕਿਉਂਕਿ ਵੀਹ ਪੱਚੀ ਦੇ ਵਿੱਚ ਜਿਹੜਾ ਬਿੱਲ ਆ ਰਿਹਾ ਵਾ ਉਸ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਵਾ। ਕਾਰਨ ਕੀ ਹੈਗਾ, ਸਾਰੀ ਜਾਣਕਾਰੀ ਲੈਣੇ। ਸਾਡੇ ਨਾਲ ਪ੍ਰਧਾਨ ਮੌਜੂਦ ਨੇ। ਸਰ, ਨਾਮ ਕੀ ਹੈਗਾ ਵਾ, ਕਿਸ ਜਥੇਬੰਦੀ ਤੋਂ ਹੋ?
ਮੇਰਾ ਨਾਮ ਜੀ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਜੀ, ਕਿੰਨੀਆਂ ਕੁ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ Ludhiana 'ਚ?
ਦੇਖੋ, ਅੱਜ ਅਸੀਂ ਪੰਜ ਜਥੇਬੰਦੀਆਂ ਨੇ ਪਹਿਲਾਂ ਮੀਟਿੰਗ ਕੀਤੀ ਸੀ, ਬਾਅਦ ਵਿੱਚ ਪ੍ਰੈਸ ਨਾਲ ਵਾਰਤਾ ਕੀਤੀ ਸੀਗੀ, ਕਿਉਂਕਿ ਜਿਹੜਾ ਸੋਧ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਸਰਕਾਰ ਆ ਰਹੀ ਆ, ਅਸੀਂ ਇਹ ਸਮਝਦੇ ਹਾਂ ਵੀ ਇਹ ਜਿਹੜੇ ਛੋਟਾ ਤਬਕਾ ਵਾ ਜਾਂ ਮੱਧ ਵਰਗ ਆ ਸਾਡਾ, ਜਿਹੜਾ ਪਹਿਲਾਂ ਹੀ ਰੁਜ਼ਗਾਰ ਵੀ ਹੋਣਾ ਵਾ, ਜਿਨ੍ਹਾਂ ਕੋਲ ਰੁਜ਼ਗਾਰ ਨਹੀਂਗਾ, ਮਸਾਂ ਟਾਈਮ ਪਾਸ ਕਰਦੇ ਬੜੀ ਮੁਸ਼ਕਲ ਨਾਲ, ਇਹ ਉਹਨਾਂ ਤੇ ਬਹੁਤ ਵੱਡਾ ਆਰਥਿਕ ਹਮਲਾ ਵਾ। ਦੂਜਾ ਇਸ ਦੇ ਨਾਲ ਹੀ ਇੱਕ ਸਰਕਾਰ ਜਿਹੜੀ ਲਗਾਤਾਰ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ, ਸਾਰਾ ਕੁਝ ਪ੍ਰਾਈਵੇਟ ਪਲੇਅਰਾਂ ਨੂੰ ਦੇ ਰਹੀ ਆ, ਅਮੀਰ ਬੰਦਿਆਂ ਨੂੰ ਦੇ ਰਹੀ ਆ, ਕਿਉਂਕਿ ਜਦੋਂ ਵੀ ਪ੍ਰਾਈਵੇਟ ਪਲੇਅਰ ਜਾਂ ਅਮੀਰ ਬੰਦੇ ਆਉਂਦੇ ਆ, ਉਹ ਸਭ ਤੋਂ ਪਹਿਲਾਂ ਆਪਦਾ ਮੁਨਾਫਾ ਦੇਖਦੇ ਆ। ਉਹਨਾਂ ਨੂੰ ਲੋਕਾਂ ਨਾਲ ਕੋਈ ਮਤਲਬ ਨਹੀਂਗਾ, ਉਹਨਾਂ ਨੇ ਤਾਂ ਇਹ ਦੇਖਣਾ ਵੀ ਅਸੀਂ ਕਿਸ ਤਰ੍ਹਾਂ ਵੱਧ ਤੋਂ ਵੱਧ ਮੁਨਾਫਾ ਜੇਬ ਆਪਦੀ ਕਿਸ ਤਰ੍ਹਾਂ ਭਰ ਸਕਦੇ ਹਾਂ। ਸੋ ਜੇ ਇਹ ਸੋਧ ਬਿੱਲ ਲਾਗੂ ਹੁੰਦਾ ਵਾ ਤੇ ਇਹਦੇ ਨਾਲ ਜਿੰਨੇ ਬਿਜਲੀ ਦੇ ਖਪਤਕਾਰ ਆ, ਹੁਣ ਬਿਜਲੀ ਦੇ ਖਪਤਕਾਰ ਤਾਂ ਸਾਰੇ ਹੀ ਆਪਾਂ, ਚਾਹੇ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਦੁਕਾਨਦਾਰ ਆ, ਸਾਰੇ ਆਪਾਂ ਖਪਤਕਾਰ ਆ, ਉਹਨਾਂ ਤੇ ਇਹ ਬਹੁਤ ਵੱਡਾ ਡਾਕਾ ਪਊਗਾ ਜਿਹੜਾ ਸਾਡੇ ਤੋਂ ਬਰਦਾਸ਼ਤਯੋਗ ਨਹੀਂਗਾ। ਇੱਕ ਤਰ੍ਹਾਂ ਨਾਲ ਇਹ ਸਾਡੀ ਪਹੁੰਚ ਤੋਂ ਦੂਰ ਕਰਨ ਵਾਲੀ ਗੱਲ ਆ ਤੇ ਤਗੜੇ ਲੋਕਾਂ ਦੇ ਆਪਦੇ ਮਿੱਤਰ ਮੰਡਲੀ ਦੀਆਂ ਜੇਬਾਂ ਭਰਨ ਵਾਲੀ ਗੱਲ ਆ।
ਬਿਲਕੁਲ, ਜਿਹੜਾ ਸੋਧ ਬਿੱਲ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਸੋਧ ਬਿੱਲ ਸ਼ਹਿਰਾਂ ਦੇ ਵਿੱਚ ਹੈ, ਪਿੰਡਾਂ ਨੂੰ ਛੱਡ ਕੇ ਜਿਹੜੇ ਸ਼ਹਿਰ ਦੇ ਵਿੱਚ ਲੋਕ ਰਹਿ ਰਹੇ ਨੇ, ਜਿਹੜੇ ਬਾਹਰੋਂ ਆਏ ਨੇ, ਉਹ ਉਹਨਾਂ ਦੇ ਵਾਸਤੇ ਵੀ ਕਿਤੇ?
ਬਿਲਕੁਲ, ਸਾਡੀ ਲੜਾਈ ਜਿਹੜੀ ਆ ਇਹ ਸਮੂਹ ਲੋਕਾਂ ਵਾਸਤੇ ਆ, ਕਿਉਂਕਿ ਜਿੰਨੇ ਵੀ ਬਿਜਲੀ ਦੇ ਖਪਤਕਾਰ ਆ, ਅਸੀਂ ਤਾਂ ਉਹਨਾਂ ਦੀ ਲੜਾਈ ਲੜ ਰਹੇ ਹਾਂ, ਨਾ ਕਿ ਇਕੱਲੇ ਕਿਸਾਨਾਂ ਦੀ, ਕਿਉਂਕਿ ਇਕੱਲੇ ਕਿਸਾਨਾਂ ਵਾਲਾ ਮਸਲਾ ਹੀ ਨਹੀਂ ਇਹ। ਬੇਸ਼ੱਕ ਕਿਸਾਨ ਜਥੇਬੰਦੀਆਂ ਅਕਸਰ ਹੀ ਕਿਸਾਨਾਂ ਦੀ ਲੜਾਈ ਲੜਦੀਆਂ ਵਾ, ਪਰ ਜਿਹੜਾ ਬਿਜਲੀ ਸੋਧ ਵਾਲਾ ਬਿੱਲ ਆਇਆ ਵਾ, ਇਹ ਅਸੀਂ ਸਮਝਦੇ ਹਾਂ ਵੀ ਪਿੰਡਾਂ ਨਾਲੋਂ ਵੱਧ ਕੇ ਵੀ ਮਾਰ ਇਹਦੀ ਸ਼ਹਿਰਾਂ 'ਚ ਪੈਣੀ ਆ। ਪਿੰਡਾਂ ਦੇ ਵਿੱਚ ਫਿਰ ਵੀ ਕਿਤੇ ਲੋਕਾਂ ਦਾ ਏਕਾ ਹੋ ਜਾਂਦਾ, ਵਿਰੋਧ ਪ੍ਰਦਰਸ਼ਨ ਕਰ ਲੈਂਦੇ ਆ, ਆਪਦੀ ਗੱਲ ਮਨਾ ਲੈਂਦੇ ਆ, ਪਰ ਸ਼ਹਿਰਾਂ ਦੇ ਵਿੱਚ ਜਿਸ ਤਰ੍ਹਾਂ ਦਾ ਸਾਡਾ ਮਾਹੌਲ ਆ, ਉਸ ਤਰ੍ਹਾਂ ਦਾ ਵਿਰੋਧ ਪ੍ਰਦਰਸ਼ਨ ਨਹੀਂ ਹੁੰਦਾਗਾ। ਤੇ ਇੱਥੇ ਜਿੰਨੀ ਕੁ ਪ੍ਰਾਈਵੇਟ ਲੋਕ ਪਹਿਲਾਂ ਆਪਾਂ ਚਾਹੇ ਦਾਰੂ ਦੇ ਠੇਕੇ ਵਾਲੇ ਹੋਣ, ਜਿਸ ਤਰ੍ਹਾਂ ਉਹ ਗੁੰਡਿਆਂ ਦੀਆਂ ਧਾੜਾਂ ਲੈ ਕੇ ਆਉਂਦੇ ਸੀਗੇ, ਹੁਣ ਇਹਨਾਂ ਨੇ ਚਾਲੀ ਸੱਠ ਪਰਸੈਂਟ ਦੀ ਅਨੁਪਾਤ ਨਾਲ ਕੀਤਾ ਵੀ ਸੱਠ ਪਰਸੈਂਟ ਜਿਹੜੇ ਮੀਟਰ ਸਮਾਰਟ ਮੀਟਰ ਆ ਉਹ ਸਰਕਾਰ ਲਾ ਕੇ ਦਊਗੀ, ਤੇ ਉਹ ਜਿਹੜਾ ਸਮਾਰਟ ਮੀਟਰ ਤੋਂ ਬਾਅਦ ਜਿੰਨਾ ਵੀ ਅਡਾਨੀ ਨੂੰ ਉਹਦਾ ਠੇਕਾ ਦੇ ਦਿੱਤਾ ਜਾਊਗਾ। ਜਿਹੜੇ ਬਾਕੀ ਬਚੇ ਚਾਲੀ, ਉਹ ਸੁਰੱਖਿਆ ਫੋਰਸਾਂ ਦੀ ਮਦਦ ਨਾਲ ਅਡਾਨੀ ਗਰੁੱਪ ਲਵਾਊਗਾ। ਅਡਾਨੀ ਹੁਣ ਗਰੁੱਪ ਲਵਾਊਗਾ ਸੁਰੱਖਿਆ ਫੋਰਸਾਂ ਦੀ ਮਦਦ ਨਾਲ। ਇਹਦਾ ਮਤਲਬ ਕੀ ਆ, ਜੋ ਵੀ ਮਾੜਾ ਮੋਟਾ ਕੋਈ ਵਿਰੋਧ ਕਰੂਗਾ ਉਹਨੂੰ ਕਾਨੂੰਨ ਦਾ ਡੰਡਾ ਵਿਖਾ ਕੇ ਉਹਦੇ ਤੇ ਜ਼ਬਰ ਦਾ ਸਹਾਰਾ ਲਾ ਕੇ ਲੈ ਕੇ ਉਹ ਮੀਟਰ ਥੋਪੇ ਜਾਣਗੇ, ਲਾਏ ਨਹੀਂ ਜਾਣਗੇ, ਤੁਹਾਡੇ ਤੇ ਥੋਪੇ ਜਾਣਗੇ। ਕਿਉਂਕਿ ਅਸੀਂ ਸਮਝਦੇ ਹਾਂ ਵੀ ਕੋ ਜਦੋਂ ਵੀ ਸਰਕਾਰ ਕੋਈ ਫੈਸਲਾ ਕਰਦੀ ਆ, ਉਹਦੇ ਸਰਕਾਰ ਫੈਸਲਾ ਕਿਸ ਵਾਸਤੇ ਕਰਦੀ ਆ? ਪਬਲਿਕ ਵਾਸਤੇ। ਜੇ ਉਹ ਪਬਲਿਕ ਵਾਸਤੇ ਫੈਸਲਾ ਕਰ ਰਹੀ ਆ ਤੇ ਘੱਟੋ ਘੱਟ ਉਹਨਾਂ ਨੂੰ ਪਬਲਿਕ ਦੀਆਂ ਭਾਵਨਾਵਾਂ ਦਾ, ਉਹਨਾਂ ਦੀਆਂ ਦਿੱਕਤਾਂ ਦਾ ਜ਼ਰੂਰ ਖਿਆਲ ਕਰਨਾ ਚਾਹੀਦਾ। ਪਰ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਵਾ, ਇਹਨਾਂ ਨੇ ਥੱਲੇ ਲੋਕਾਂ ਦੀਆਂ ਭਾਵਨਾਵਾਂ ਕੀ ਆ, ਲੋਕਾਂ ਦੀਆਂ ਦਿੱਕਤਾਂ ਕੀ ਆ, ਇਹ ਸਮਝਣ ਦੀ ਬਜਾਏ ਸਿਰਫ ਇਹ ਸੋਚਣਾ ਸ਼ੁਰੂ ਕਰਤਾ ਵੀ ਅਸੀਂ ਵੱਡੇ ਲੋਕਾਂ ਨੂੰ ਜਾਂ ਆਪਦੇ ਜਿਹੜੇ ਫੀਲੇ ਆ, ਆਪਦੇ ਜੋ ਬੇਲੀ ਆ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਫਾਇਦਾ ਕਿਵੇਂ ਪਹੁੰਚਾਈਏ।
ਬਿਲਕੁਲ, ਜੇਕਰ ਇੱਕ ਪਾਸੇ ਦੀ ਗੱਲ ਕਰੀਏ ਤੇ ਬਿੱਲ ਦੀ ਜਿਹੜੀ ਆ ਬਿਜਲੀ ਜਿਹੜੀ ਹਰੇਕ ਨੂੰ ਲੋੜ ਹੈ, ਹਰੇਕ ਨੂੰ ਲਾਈਟ ਦੀ ਜ਼ਰੂਰਤ ਹੈ, ਹਰੇਕ ਲੋੜਵੰਦ ਨੂੰ ਤੇ ਬਗੈਰ ਲੋੜਵੰਦ ਨੂੰ ਵੀ ਬਿਜਲੀ ਦੀ ਜ਼ਰੂਰਤ ਹੈ। ਪਰ ਬਿਜਲੀ ਦੇ ਨਾਲ ਜੇਕਰ ਇਹ ਕੁਝ ਹੁੰਦਾ, ਇਹ ਬਿੱਲ ਪਾਸ ਹੋ ਜਾਂਦਾ ਹੈ ਜਾਂ ਕਿਤੇ ਨਾ ਕਿਤੇ ਵੀਹ ਪਰਸੈਂਟ ਸ਼ੁਰੂਆਤ ਵੀ ਜਿਹੜੀ ਹੋ ਚੁੱਕੀ ਹੋਈ ਹੈ, ਕਿਤੇ ਨਾ ਕਿਤੇ ਲੱਗਦਾ, ਤੇ ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ?
ਦੇਖੋ, ਮੁਸ਼ਕਲਾਂ ਤਾਂ ਇੰਨਾ ਨਾ ਸਾਹਮਣਾ ਕਰਨਾ ਪਊਗਾ। ਮੈਂ ਅਸੀਂ ਆਪਾਂ ਆਮ ਘਰਾਂ ਦੇ ਰਹਿਣ ਵਾਲੇ ਆ, ਸਾਨੂੰ ਤਾਂ ਸਿਲੰਡਰ ਇੱਕ ਭਰਾਉਣਾ ਔਖਾ ਹੋ ਜਾਂਦਾ ਵਾ। ਆਮ ਘਰਾਂ ਦੇ ਵਿੱਚ ਰਸੋਈ ਵਾਸਤੇ ਜਿਹੜਾ ਸਿਲੰਡਰ ਵਰਤਦੇ, ਸਾਡੇ ਤੋਂ ਕਈ ਵਾਰੀ ਉਹ ਭਰਾਇਆ ਨਹੀਂ ਜਾਂਦਾਗਾ। ਤੇ ਜਦੋਂ ਪ੍ਰਾਈਵੇਟ ਕੰਪਨੀਆਂ ਆਪਦੀ ਮਨਮਰਜ਼ੀ ਦੇ ਰੇਟ ਲੈਣਗੀਆਂ, ਮਨਮਰਜ਼ੀ ਢੰਗ ਨਾਲ ਉਗਰਾਹੀ ਕਰਨਗੀਆਂ, ਤੇ ਉਦੋਂ ਜਿਹੜਾ ਆਮ ਸਾਡਾ ਸ਼ਹਿਰੀ ਆ ਚਾਹੇ ਪੇਂਡੂ ਆ, ਉਹਨੂੰ ਇਹ ਪਹੁੰਚ ਤੋਂ ਬਾਹਰ ਵਾਲੀ ਗੱਲ ਆ। ਸਭ ਤੋਂ ਵੱਡੀ ਸੋਚਣ ਵਾਲੀ ਗੱਲ ਇਹ ਆ ਵੀ ਕੁਛ ਸਾਡੀਆਂ ਸੰਸਥਾਵਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਲੋਕ ਭਲਾਈ ਦੇ ਨਾਂ ਤੇ ਗਿਣੀਆਂ ਜਾਂਦੀਆਂ ਵਾ। ਬਈ ਅਸੀਂ ਸਮਝਦੇ ਬਿਜਲੀ ਵੀ ਉਹਨਾਂ ਚੋਂ ਇੱਕ ਆ, ਕਿਉਂਕਿ ਬਿਜਲੀ ਦੀ ਅਸੀਂ ਰੌਲਾ ਪਾ ਰਹੇ ਹਾਂ ਵੀ ਦੇਸ਼ ਦਾ ਵਿਕਾਸ ਹੋ ਗਿਆ, ਅਸੀਂ ਚੌਥੀ ਮਹਾ ਸ਼ਕਤੀ ਬਣ ਗਏ, ਤੇ ਦੂਜੇ ਪਾਸੇ ਜੇ ਸਾਡੇ ਤੋਂ ਬਿਜਲੀ ਦੂਰ ਹੋ ਗਈ, ਫਿਰ ਇਹੋ ਜਿਹੀ ਮਹਾਂ ਸ਼ਕਤੀ ਤੋਂ ਅਸੀਂ ਕਰਾਉਣਾ ਕੀ ਆ? ਜਦੋਂ ਲਾਈਟ ਹੀ ਬਿਜਲੀ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਈ, ਫਿਰ ਅਸੀਂ ਕੀ ਕਰਨਾ ਇਹੋ ਜਿਹੀ ਮਹਾਂ ਸ਼ਕਤੀ ਤੋਂ ਜਾਂ ਚੌਥੇ ਨੰਬਰ ਦੀ ਜਿਹੜੀ ਆਰਥਿਕ ਤਾਕਤ ਆ ਉਹ ਤੋਂ ਅਸੀਂ ਕੀ ਲੈਣਾ ਵਾ? ਵਿਕਾਸ ਅਸਲ ਵਿੱਚ ਇਹਨਾਂ ਨੇ ਵਿਕਾਸ ਦੇ ਮਾਇਨੇ ਬਦਲਤੇ। ਇਹ ਵੱਡੇ ਪੁਲ ਬਣਾਉਣਾ ਵਿਕਾਸ ਸਮਝਦੇ ਆ, ਇਹ ਜਗਮਗਾਉਂਦੀਆਂ ਲਾਈਟਾਂ, ਉਹ ਵਿਕਾਸ ਲੱਗਦਾ ਇਹਨਾਂ ਨੂੰ। ਅਸਲ ਵਿੱਚ ਵਿਕਾਸ ਉਹ ਹੁੰਦਾ ਵਾ ਜਦੋਂ ਸਾਡੇ ਦੇਸ਼ ਦੇ ਰਹਿਣ ਵਾਲੇ ਲੋਕ ਆ ਜਿਹੜੇ, ਉਹ ਕਿਸੇ ਧਰਮ ਜਾਤ ਪਾਤ ਦੇ ਕਿਸੇ ਦੇ ਵੀ ਆ, ਉਹਨਾਂ ਦਾ ਜਿਹੜਾ ਰੋਜ਼ਗਾਰ ਕਿਵੇਂ ਉਹਨੂੰ ਰੋਜ਼ਗਾਰ ਮਿਲ ਰਿਹਾ, ਕਿ ਉਹ ਆਪਦੇ ਬੱਚੇ ਸੁੱਖ ਤਰੀਕੇ ਨਾਲ ਪਾਲ ਰਹੇ ਆ, ਕਿ ਉਹ ਰੋਟੀ ਚੰਗੀ, ਰੋਟੀ ਕੱਪੜਾ ਮਕਾਨ, ਸਿਹਤ ਸਹੂਲਤਾਂ ਉਹਨਾਂ ਨੂੰ ਮਿਲ ਰਹੀਆਂ ਵਾ। ਜੇ ਉਹ ਸਾਰਾ ਕੁਝ ਉਹਨਾਂ ਨੂੰ ਮਿਲ ਰਿਹਾ ਵਾ, ਫਿਰ ਤਾਂ ਅਸੀਂ ਸਮਝਦੇ ਹਾਂ ਦੇਸ਼ ਵਿਕਾਸ ਕਰ ਰਿਹਾ ਵਾ। ਜੇ ਸਾਡਾ ਕੋਈ ਕਰੋੜਪਤੀ ਅਰਬਪਤੀ ਦੇਸ਼ ਦੇ ਮੁੱਢਲੇ ਦਸ ਅਮੀਰਾਂ ਵਿੱਚ ਸ਼ਾਮਲ ਹੋ ਜਾਊਗਾ ਤੇ ਦੇਸ਼ ਇਹ ਸਮਝਣ ਲੱਗ ਪਊਗਾ ਵੀ ਵਿਕਾਸ ਹੋ ਗਿਆ। ਇਹ ਵਿਕਾਸ ਨਹੀਂ, ਵਿਨਾਸ਼ ਆ, ਕਿਉਂਕਿ ਜਿੰਨਾ ਉਹਦੇ ਕੋਲੇ ਪੈਸਾ ਇਕੱਠਾ ਹੋਇਆ ਵਾ, ਉਹ ਖਰਬਪਤੀਆਂ ਦੀ ਲਾਈਨ 'ਚ ਦਾਖਲ ਹੋਇਆ, ਉਹ ਤੇਰੀ ਤੇ ਮੇਰੀ ਜੇਬ ਦੇ ਵਿੱਚੋਂ ਗਿਆ ਹੋਇਆ, ਕੱਟ ਵੱਜ ਕੇ ਗਿਆ ਹੋਇਆ ਪੈਸਾ ਵਾ। ਸੋ ਜਿੰਨਾ ਇਹ ਪਾੜਾ ਵਧੂਗਾ ਅਮੀਰ ਤੇ ਗਰੀਬ ਵਾਲਾ, ਜਿੰਨੇ ਇੱਥੇ ਕਰੋੜਪਤੀ ਵਧਣਗੇ, ਅਰਬਪਤੀ ਖਰਬਪਤੀ ਵਧਣਗੇ, ਉਨਾ ਹੀ ਇਹ ਸਮਝ ਲੈਣਾ ਚਾਹੀਦਾ ਵਾ ਵੀ ਦੇਸ਼ ਵਿਨਾਸ਼ ਵੱਲ ਵਧ ਰਿਹਾ ਵਾ, ਵਿਕਾਸ ਵੱਲ ਨਹੀਂ ਵਧ ਰਿਹਾ।
ਤੇ ਬਿਲਕੁਲ, ਜੇਕਰ ਇੱਕ ਪਾਸੇ ਦੀ ਗੱਲ ਕਰੀਏ ਤੇ ਇਹ ਜਿਹੜਾ ਹੁਣ ਤੁਸੀਂ ਇਕੱਠੇ ਹੋ ਗਏ, ਅੱਜ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਇਹਨਾਂ ਦਾ ਮੋਟਿਵ ਕੀ ਹੈ, ਮਕਸਦ ਕੀ ਹੈਗਾ ਵਾ Ludhiana ਦੇ ਵਿੱਚ ਇਕੱਠੇ ਹੋਣ ਦਾ?
ਦੇਖੋ, ਇੱਕ ਤਾਂ Ludhiana ਸਾਡੇ ਪੰਜਾਬ ਦਾ ਸੈਂਟਰ ਆ, ਇੱਥੋਂ ਦੀ ਪ੍ਰੈਸ ਨੇ ਸਾਡਾ ਬਹੁਤ ਸਾਥ ਦਿੱਤਾ ਹਮੇਸ਼ਾ ਹੀ। ਦੂਸਰੀ ਗੱਲ ਇਹ ਆ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕੱਲਾ ਜਿਹੜਾ ਇਹ ਘੋਲ ਆ ਇਹ ਐਡਾ ਵੱਡਾ ਵਾ, ਇਹ ਪੰਜ ਜਥੇਬੰਦੀਆਂ ਤੱਕ ਸੀਮਿਤ ਨਾ ਰਵੇ। ਲਗਾਤਾਰ ਅਸੀਂ ਮੁਲਾਜ਼ਮ ਜਥੇਬੰਦੀਆਂ ਨਾਲ ਗੱਲ ਕਰ ਰਹੇ ਹਾਂ, ਕਿਸਾਨ ਜਥੇਬੰਦੀਆਂ ਨਾਲ, ਮਜ਼ਦੂਰ ਜਥੇਬੰਦੀਆਂ ਨਾਲ ਗੱਲ ਗੱਲ ਕਰ ਰਹੇ ਹਾਂ। ਅਸੀਂ ਇੱਕ ਸੰਘਰਸ਼ ਦੀ ਸ਼ੁਰੂਆਤ ਕਰ ਰਹੇ ਹਾਂ ਹਜੇ। ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਵੱਡੀ ਪੱਧਰ ਤੇ ਹੋਰ ਲੋਕ ਵੀ ਇਹਦੇ 'ਚ ਜੁੜਨ, ਇਹ ਜਿਹੜਾ ਮਸਲਾ ਵਾ ਘਰ ਘਰ ਤੱਕ ਜਾਵੇ, ਘਰ ਘਰ ਦੇ ਲੋਕ ਸਮਝਣ। ਦੇਖੋ, ਦਿੱਲੀ ਜਦੋਂ ਆਪਾਂ ਗਏ ਸੀਗੇ, ਉਹ ਜਿਹੜੇ ਤਿੰਨ ਕਾਨੂੰਨ ਵਾਪਸ ਹੋਏ ਸੀਗੇ, ਉਹ ਇਕੱਲੇ ਕਿਸਾਨ ਜਥੇਬੰਦੀਆਂ ਦੀ ਤਾਕਤ ਨਾਲ ਤਾਂ ਵਾਪਸ ਨਹੀਂ ਹੋਏ ਸੀਗੇ। ਉਹ ਤਾਂ ਜਦੋਂ ਸਾਡੀ ਆਮ ਰਾਏ ਬਣ ਗਈ ਸਾਰਿਆਂ ਦੀ।
ਹੁਣ ਹੁਣ ਤੁਹਾਡੇ ਵੱਲੋਂ ਕੀ ਸੰਘਰਸ਼ ਕੀਤਾ ਜਾਊਗਾ? ਜਿੱਦਾਂ ਤੁਸੀਂ ਲਿਖਿਆ ਹੋਇਆ ਵਿਰੋਧ ਕੀਤਾ ਜਾਊਗਾ, ਕੀ ਵਿਰੋਧ ਕਿੱਦਾਂ ਕੀਤਾ ਜਾਊਗਾ, ਕੀ ਹੈ?
ਦੇਖੋ, ਅਸੀਂ ਸਤਾਰਾਂ ਤਰੀਕ ਨੂੰ ਸ਼ੁਰੂਆਤ ਕਰ ਰਹੇ ਹਾਂ। ਸਤਾਰਾਂ ਤਰੀਕ ਨੂੰ ਪੰਜਾਬ ਭਰ ਦੇ ਸਾਰੇ ਦਫ਼ਤਰਾਂ ਦੇ ਮੂਹਰੇ ਅਸੀਂ ਤਿੰਨ ਘੰਟੇ ਦੇ ਧਰਨੇ ਦੇਵਾਂਗੇ। ਉਹਦੇ ਵਿੱਚ ਮੁਲਾਜ਼ਮਾਂ ਨੂੰ ਵੀ ਸ਼ਾਮਲ ਕਰਾਂਗੇ, ਕਿਸਾਨਾਂ ਮਜ਼ਦੂਰਾਂ ਨੂੰ, ਸਾਰਿਆਂ ਨੂੰ, ਦੁਕਾਨਦਾਰਾਂ ਨੂੰ ਸ਼ਾਮਲ ਕਰਨ ਦੀ ਅਪੀਲ ਕਰਾਂਗੇ। ਜੇ ਸਰਕਾਰ ਫਿਰ ਵੀ ਪਿੱਛੇ ਨਹੀਂ ਹਟਦੀ ਤਾਂ ਇਸ ਜਿਹੜੇ ਨੂੰ ਫਰੰਟ ਨੂੰ ਹੋਰ ਵੱਡਾ ਕਰਕੇ, ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇ ਸ਼ਾਮਲ ਕਰਕੇ ਇਹਨੂੰ ਸੰਘਰਸ਼ ਨੂੰ ਹੋਰ ਅੱਗੇ ਵਧਾਵਾਂਗੇ ਤੇ ਤਿੱਖਾ ਕਰਾਂਗੇ। ਜਦੋਂ ਤੱਕ ਸਰਕਾਰ ਇਹ ਬਿੱਲ ਵਾਪਸ ਨਹੀਂ ਲੈ ਲੈਂਦੀ, ਓਨਾ ਚਿਰ ਇਹ ਸੰਘਰਸ਼ ਜਾਰੀ ਰੱਖਾਂਗੇ, ਕਿਉਂਕਿ ਅਸੀਂ ਸਮਝਦੇ ਹਾਂ ਵੀ ਜੇ ਪੰਜਾਬ ਦੇ ਲੋਕਾਂ ਨੂੰ ਕੋਈ ਚੀਜ਼ ਨਹੀਂ ਮਨਜ਼ੂਰ ਤੇ ਸਰਕਾਰ ਨੂੰ ਉਹ ਲੈ ਕੇ ਨਹੀਂ ਆਉਣੀ ਚਾਹੀਦੀਗੀ। ਜੇ ਸਾਡਾ ਲੋਕ ਸਾਡੇ ਪੰਜਾਬ ਦੇ ਦੁਖੀ ਆ, ਜਿਸ ਮਸਲੇ ਨਾਲ ਸਹਿਮਤ ਨਹੀਂ ਗੇ, ਤੇ ਉਹ ਬਿੱਲ ਲੈ ਕੇ ਵੀ ਨਹੀਂ ਆਉਣਾ ਚਾਹੀਦਾਗਾ। ਵਿਰੋਧੀ ਪਾਰਟੀਆਂ ਨੂੰ ਵੀ ਇਸ ਤੇ ਸਟੈਂਡ ਲੈਣਾ ਚਾਹੀਦਾ ਵਾ, ਉਹਨਾਂ ਨੂੰ ਵੀ ਲੋਕਾਂ ਨਾਲ ਖੜੇ ਹੋਣਾ ਚਾਹੀਦਾ ਵਾ, ਕਿਉਂਕਿ ਸਿਰਫ ਵੋਟਾਂ ਤੱਕ ਸੋਚਣਾ ਜਾਂ ਵੋਟਾਂ ਲੈਣ ਤੱਕ ਲੋਕਾਂ ਨੂੰ ਵੋਟ ਪਰਚੀ ਸਮਝਣਾ, ਇਹ ਕਿਤੇ ਨਾ ਕਿਤੇ ਵਿਰੋਧੀ ਪਾਰਟੀਆਂ ਦੇ ਵੀ ਬਹੁਤ ਵੱਡੀ ਨਾਕਾਮੀ ਆ। ਸਾਰਿਆਂ ਨੂੰ ਇਕੱਠੇ ਹੋ ਕੇ ਤੇ ਹੰਭਲਾ ਮਾਰਨਾ ਚਾਹੀਦਾ।
ਕੀ ਲੱਗਦਾ ਕਿ ਲੋਕਾਂ ਦਾ ਸਾਥ ਮਿਲੂਗਾ, ਲੋਕਾਂ ਦਾ ਸਪੋਰਟ ਮਿਲੂਗਾ ਤੁਹਾਨੂੰ?
ਬਿਲਕੁਲ ਸਹੀ ਮਿਲੂਗਾ, ਕਿਉਂਕਿ ਦੱਸਾਂ ਕਿ ਰਿਲਾਇੰਸ ਵਾਲੇ ਨੇ ਇੱਕ ਮੋਬਾਈਲ ਜਦੋਂ ਦਿੱਤਾ ਸੀ ਨਾ, ਫ੍ਰੀ ਮੋਬਾਈਲ ਦਿੱਤਾ ਸੀ ਉਹਨੇ, ਹੁਣ ਫਿਰ ਉਹਨੇ ਤਿੰਨ ਸੌ ਦਾ ਤਿੰਨ ਮਹੀਨੇ ਦਾ ਕਰਤਾ, ਅੱਜ ਕਿੰਨਾ ਹੋ ਗਿਆ? ਹਜ਼ਾਰ ਰੁਪਏ ਦਾ ਹੋ ਗਿਆ। ਐਦਾਂ ਹੀ ਸਾਡੇ ਪਬਲਿਕ ਦੇ ਨਾਲ ਬਿਜਲੀ ਦਾ ਵੀ ਇਹੀ ਹਾਲ ਹੋਣਾ। ਇਹ ਸਾਡੇ ਪਬਲਿਕ ਨੂੰ, ਸਾਡੇ ਲੋਕਾਂ ਨੂੰ ਸੋਚਣਾ ਪੈਣਾ, ਪੰਜਾਬ ਵਾਸੀਆਂ ਨੂੰ ਸੋਚਣਾ ਪੈਣਾ, ਇਹ ਕਿਸਾਨ ਜਥੇਬੰਦੀਆਂ ਦੇ ਨਾਲ ਤੁਰਨਾ ਪੈਣਾ। ਔਰ ਜੇ ਤੁਰਨਗੀਆਂ ਤਾਂ ਆਪਾਂ ਸਾਰੇ ਜਾਣੇ ਸੁਖੀ ਆ, ਤੇ ਨਹੀਂ ਤਾਂ ਸਾਰੇ ਜਾਣੇ ਦੁੱਖਾਂ ਦੁੱਖਾਂ ਦੇ ਹੋਊਗਾ, ਕਿਉਂਕਿ ਇੱਕ ਦਿਨ ਦਾ ਉਹਨਾਂ ਨੇ ਕੀ ਪਤਾ ਕਿਹੜੇ ਵੇਲੇ ਕਲਿੱਕ ਕਰ ਲੈਣਾ ਵੀ ਅੱਜ ਪੰਜ ਹਜ਼ਾਰ ਰੁਪਏ ਤੁਹਾਡਾ ਕੱਟਿਆ ਗਿਆ, ਅੱਜ ਦੋ ਹਜ਼ਾਰ ਰੁਪਏ ਕੱਟਿਆ ਗਿਆ। ਉਹਨਾਂ ਤੋਂ ਉੱਥੋਂ ਬੈਠੇ ਹੀ ਕਰਨਾ ਨਾ ਕੰਪਿਊਟਰ ਤੋਂ, ਜਦੋਂ ਚਿੱਪ ਹੋਊਗਾ ਉਹਦੇ ਵਿੱਚ, ਚਿੱਪ ਦੇ ਨਾਲ ਜਿੱਥੇ ਮਰਜ਼ੀ ਬੈਠਾ ਕਰੀ ਜਾਵੇਗਾ, ਕੁਛ ਮਰਜ਼ੀ ਕਰ ਲੇਗਾ, ਪਰ ਸਾਨੂੰ ਨਹੀਂ ਪਤਾ ਲੱਗਣਾ ਉਹਦਾ। ਸਾਨੂੰ ਸਾਡਾ ਮੀਟਰ ਬੰਦ ਹੋ ਜਾਣਾ, ਸਾਨੂੰ ਫੇਰ ਉਹਨੂੰ ਹੋਰ ਸਮਾਰਟ ਮੀਟਰ, ਹਾਂਜੀ, ਸਮਾਰਟ ਮੀਟਰ ਦੀ, ਤੇ ਉਹ ਦੁਬਾਰੇ ਫਿਰ ਸਾਨੂੰ ਕਲਿੱਕ ਕਰਨਾ ਪੈਣਾ, ਫਿਰ ਸਾਨੂੰ ਪੈਸੇ ਪਾਉਣੇ ਪੈਣੇ ਆ।
ਸਮਾਰਟ ਮੀਟਰ ਦੀ ਗੱਲ ਕੀਤੀ ਜਾਵੇ।
ਇਸ ਕਰਕੇ ਮੈਂ ਸਾਰੀ ਪਬਲਿਕ ਨੂੰ, ਪੰਜਾਬ ਵਾਸੀਆਂ ਨੂੰ ਇਹ ਕਹਿਣਾ ਵੀ ਜਿਹੜੀ ਸਤਾਰਾਂ ਤਰੀਕ ਨੂੰ ਧਰਨੇ ਦੇ ਵਿੱਚ ਸਾਰੇ ਜਾਣੇ ਹਰ ਜਗ੍ਹਾ ਤੇ ਪਹੁੰਚ ਕੇ ਉਹਦੀ ਆਪਣੀ ਸਹੂਲਤ ਕਰਨ।
ਬਿਲਕੁਲ, ਸੋ ਦੱਸ ਦਈਏ ਕਿਸਾਨ ਮਜ਼ਦੂਰ ਯੂਨੀਅਨ ਜਿਹੜੀ ਹੈਗੀ ਉਹ ਇਕੱਠੀ ਹੋ ਚੁੱਕੀ ਹੈ। ਸਤਾਰਾਂ ਤਰੀਕ ਦਾ ਜਿਹੜਾ ਸਮਾਂ ਦਿੱਤਾ ਜਾ ਰਿਹਾ ਵਾ ਕਿ ਸਮਾਰਟ ਮੀਟਰ ਜਿਹੜਾ ਬਿੱਲ ਹੈ ਵੀਹ ਪੱਚੀ ਦਾ, ਬਿਜਲੀ ਸੋਧ ਬਿੱਲ ਨੂੰ ਲੈ ਕੇ ਉਹਦੇ ਵਿਰੁੱਧ ਜਿਹੜਾ ਆਵਾਜ਼ ਚੱਕਣ ਜਾ ਰਹੇ ਨੇ, ਤਾਂ ਲੋਕਾਂ ਦਾ ਵੀ ਜਿਹੜਾ ਸਾਥ ਮੰਗਿਆ ਕਿ ਲੋਕਾਂ ਦਾ ਜੇਕਰ ਸਾਥ ਉਹਨਾਂ ਨੂੰ ਮਿਲਦਾ ਤੇ ਕਿਤੇ ਨਾ ਕਿਤੇ ਜਿਹੜਾ ਕਾਨੂੰਨ ਪਾਸ ਹੋਇਆ ਇਹਦੇ ਵਿੱਚ ਘਾਟਾ ਹੋ ਸਕਦਾ ਹੈ, ਕਾਨੂੰਨ ਜਿਹੜਾ ਨਹੀਂ ਲੱਗ ਸਕਦਾ। ਪਰ ਦੇਖਣਾ ਹੋਵੇਗਾ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੁੰਦਾ, ਕਿਉਂਕਿ ਸਤਾਰਾਂ ਤਰੀਕ ਤੋਂ ਬਾਅਦ ਪਤਾ ਲੱਗੂਗਾ ਕਿ ਕੀ ਕੁਝ ਦੇਖਣ ਨੂੰ ਮਿਲਦਾ। ਦੇਖਦੇ ਰਹੋ Ludhiana ਲਾਈਵ, ਮੈਨੇਜਿੰਗ ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।